ਕਾ ਡਈ ਤਈ ਰਹੀ ਆ ਤੇ ਡਿਲੀਵਰੀ ਤੋਂ ਬਾਅਦ ਓਏ ਉਹਦੀ ਮਾਰ ਕੇ ਸਾਰੇ ਜਾਏ ਉਹ ਫਾਇਰ ਨਹੀਂ ਚੱਲੇ ਹਸਪਤਾਲ ਦੇ ਵਿੱਚ ਡਿਲੀਵਰੀ ਤੋਂ ਬਾਅਦ ਮਹਿਲਾ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਘਰ ਖੁਸ਼ੀਆਂ ਆਣੀਆਂ ਸੀ ਉਸ ਘਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ ਮਹਿਲਾ ਲਖਵਿੰਦਰ ਕੋ ਜਿਸ ਨੂੰ ਕੇ ਡਿਲੀਵਰੀ ਦੇ ਲਈ ਪਰਿਵਾਰ ਹਸਪਤਾਲ ਲੈ ਕੇ ਆਇਆ ਤੇ ਡਾਕਟਰਾਂ ਦੇ ਵੱਲੋਂ ਡਿਲੀਵਰੀ ਨਾਰਮਲ ਕੀਤੀ ਜਾਂਦੀ ਹੈ ਤੇ ਬੱਚਾ ਠੀਕ ਠਾਕ ਸ ਪਰ ਆਪਰੇਸ਼ਨ ਥੀਏਟਰ ਦੇ ਵਿੱਚ ਪਰਿਵਾਰ ਨੂੰ ਮਹਿਲਾ ਦੇ ਰੋਣ ਦੀ ਆਵਾਜ਼ਾਂ ਆਉਂਦੀਆਂ ਨੇ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਡਾਕਟਰਾਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਦੂਜੇ ਹਸਪਤਾਲ ਭੇਜਣ ਦੀ ਲੋੜ ਹੈ ਤਾਂ ਅਸੀਂ ਲੈ ਜਾਂਦੇ ਹਾਂ ਪਰ ਪਰਿਵਾਰ ਮੁਤਾਬਕ ਡਾਕਟਰਾਂ ਦੇ ਵੱਲੋਂ ਸਭ ਕੁਝ ਠੀਕ ਹੋਣ ਦੀ ਗੱਲ ਆਖੀ ਜਾਂਦੀ ਹੈ ਤੇ ਸਾਨੂੰ ਬਲੱਡ ਲੈਣ ਦੇ ਲਈ ਦੂਜੇ ਹਸਪਤਾਲ ਭੇਜ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਜਦ ਪਰਿਵਾਰ ਵਾਪਸ ਆਇਆ ਤਾਂ ਮਹਿਲਾ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਨੇ ਡਾਕਟਰਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ ਹਸਪਤਾਲ ਦੇ ਬਾਹਰ ਧਰਨਾ ਲਗਾ ਦਿੱਤਾ ਤੇ ਉਧਰ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਤਵਦੀਸ਼ ਦੀ ਗੱਲ ਕੀਤੀ ਜਾ ਰਹੀ ਹੈ ਤੇ ਜੋ ਵੀ ਸੱਚ ਸਾਹਮਣੇ ਆਵੇਗਾ ਪੁਲਿਸ ਦਾ ਕਹਿਣਾ ਕਿ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਤਾਂ ਇਹ ਮੰਤ ਭਾਗੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਡਿਲੀਵਰੀ ਤੋਂ ਬਾਅਦ ਹਸਪਤਾਲ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ ਹੈ ਗੁਰਪ੍ਰੀਤ ਸਿੰਘ ਜੀ ਤੁਸੀਂ ਇਹ ਕਿਹੜਾ ਹਸਪਤਾਲ ਹੈ ਤਾਂ ਮਾਮਲਾ ਕੀ ਹੈ ਇਹ ਇਹ ਬਾਦੀ ਹਸਪੀਟਲ ਹੈ ਜੀ ਠੀਕ ਹੈ ਨਹੀਂ ਇਹਨਾਂ ਨੇ ਨਾ ਇਸ ਵੇਰੇ ਬੱਚਾ ਨਾਰਮਲ ਹੋਇਆ ਉਦੋਂ ਬਾਅਦ ਇਹ ਮੁੰਡਾ ਕਹਿੰਦਾ ਰਿਹਾ ਜੀ ਉਹਨਾਂ ਨੂੰ ਜਿਹੜੀ ਦੀ ਮਿਸ ਜੀ ਦੇਣਾ ਉਹਦੀਆਂ ਆਵਾਜ਼ਾਂ ਆ ਰਹੀਆਂ ਸੀ ਉਹਨਾਂ ਨੂੰ ਤੇ ਉਹ ਕਹਿੰਦਾ ਰਾਇ ਜੀ ਨਹੀਂ ਤੁਹਾਡੇ ਤੋਂ ਕੇਸ ਆਮਰੇ ਨਾ ਸਾਨੂੰ ਤੁਸੀਂ ਦੱਸੋ ਅਸੀਂ ਐਡਮਿਟਿਕ ਹਸਪੀਟਲ ਜੀ ਕਰਾ ਲੈਨੇ ਕਿਸੇ ਹੋਰ ਚ ਇਹ ਰਜਿੰਦਰਾ ਜੀ ਨੇ ਜੋਰ ਲਾਇਆ ਜਦ ਕਹਿੰਦਾ ਮਾਤਾ ਕੁਛ ਲਿਆ ਲੈ ਜਨਾ ਪਰ ਉਹਨਾਂ ਨੇ ਕਿ ਇੱਕੋ ਗੱਲ ਕਹੀ ਗਈ ਕਹਿੰਦੇ ਠੀਕ ਹੈ ਜੀ ਠੀਕ ਹੈ ਤੇ ਇਹਨਾਂ ਨੂੰ ਬਲੱਡ ਲੈਬ ਭੇਜਤਾ ਬਰਦਮਾਨ ਚ ਉਦੋਂ ਬਾਅਦ 15 ਮਿੰਟ ਬਾਅਦ ਉਹਨਾਂ ਨੇ ਕਹਤਾ ਇਹ ਡੈੱਡ ਹੋ ਗਈ ਜੀ ਕੀ ਲੱਗਦਾ ਇਹਨਾਂ ਦੀ ਅੰਗਿਲੀ ਨਾਲ ਹੋਇਆ ਇਹਨੇ ਹਸਪੀਟਲ ਦੀ ਅੰਗਿਲੀ ਕਰਕੇ ਹੋਇਆ ਜੀ ਇਹ ਇਹ ਡਾਕਟਰਾਂ ਦੀ ਅੰਗਿਲੀ ਆ ਲੈ ਕੇ ਕਦਾ ਐਸੀ ਮਰੀਜ਼ ਨੂੰ ਮਰੀਜ਼ ਨੂੰ ਰਾਤੀ 9:30 ਵਜੇ ਜੀ ਇਹ ਡਿਲੀਵਰੀ ਕਿਤਨੇ ਵਜੇ ਹੋਈ ਸਵੇਰੇ ਹੋਈ ਆ ਜੀ 6:53 ਦੇ ਸਰਜਰੀਆ ਨਾ ਇਹ ਬੱਚਾ ਕਿੱਦਾਂ ਹੈ ਬੱਚਾ ਨੋਰਮਲ ਹੋਇਆ ਬਿਲਕੁਲ ਬੱਚਾ ਸਹੀ ਆ ਤੇ ਹੁਣ ਕਿਦਾਂ ਕੀ ਕਿਦਾਂ ਦੀ ਕਾਰਵਾਈ ਦੀ ਮੰਗ ਅਸੀਂ ਇਹ ਜਾਣਿਆ ਜੀ ਇਸ ਹੌਸਪੀਟਲ ਨੂੰ ਲੋਕ ਲੱਗਣਾ ਚਾਹੀਦਾ ਜੀ ਇਹਨਾਂ ਨੇ ਪਹਿਲਾਂ ਵੀ ਕੋਈ ਇੱਥੇ ਡੈੱਥ ਕੀਤੀ ਆ ਠੀਕ ਆ ਜੀ ਪਰਚਾ ਹੋਇਆ ਇਹਨਾਂ ਦੇ ਪਹਿਲਾਂ ਜਦ ਵੀ ਆਇਆ ਲੈ ਦੇ ਕੇ ਛੁੱਟ ਕੇ ਹੁਣ ਇਹਨਾਂ ਨੇ ਦੁਆਰੇ ਫੇਰ ਕਰਤਾ ਜੀ ਕਾਹਨ ਕੀ ਲੱਗਦਾ ਹਸਪੀਟਲ ਬਣਾਇਆ ਇਹ ਹਸਪੀਟਲ ਦੇ ਨਾਂ ਕੋਈ ਬੋਰਡ ਹੈਗਾ ਜੀ ਨਾ ਕੋਈ ਨਾਮ ਨਾ ਇੱਕਾ ਬੋਰਡ ਰੱਖਰਗਾ ਜੀ ਤੁਸੀਂ ਆਪ ਦੇਖ ਸਕਦੇ ਹੋ ਅਸੀਂ ਜੀ ਰਾਤ ਆਏ ਸੀਗੇ 9:30 ਵਜੇ ਮੇਰੇ ਤੋਂ ਬੱਚਾ ਹੋਣ ਸੀਗਾ ਜੀ ਅਸੀਂ ਆਏ ਸੀਗੇ ਤੇ ਹਲਕਾ ਹਲਕੇ ਦਰਦ ਸੀਗਾ ਉਹਨਾਂ ਦੇ ਜੀ ਤੇ ਮੈਡਮ ਆਏ 1:30 ਵਜੇ ਕਹਿੰਦੇ ਵੀ ਅਜੇ ਨਹੀਂ ਹੁੰਦਾ ਜੀ ਕਹਿੰਦੇ ਬੱਚਾ ਵੀ ਸਵੇਰ ਤੱਕ ਵੇਟ ਕਰ ਲਓ ਜੀ ਸਵੇਰੇ ਬੱਚਾ ਉਹਨਾਂ ਨੇ ਨਾਰਮਲ ਕੀਤਾ ਜੀ 7:00 ਵਜੇ ਜੀ ਉਸ ਤੋਂ ਬਾਅਦ ਮਤਲਬ ਕਿ ਅੰਦਰ ਇਹਨਾਂ ਦੇ ਆਪਰੇਸ਼ਨ ਥੀਟਰ ਦੇ ਵਿੱਚੋਂ ਮੇਰੇ ਘਰ ਤੇ ਵੀ ਬਤਲ ਕੇ ਆਵਾਜ਼ ਆ ਰਹੀਆਂ ਸੀ ਰੋਣ ਦੀਆਂ ਮੈਂ ਇਹਨਾਂ ਨੂੰ ਬਾਰ ਬਾਰ ਕਹਿੰਦਾ ਰਿਹਾ ਮੈਂ ਮੈਂ ਕਹਿੰਦਾ ਮੇਰੇ ਘਰ ਤੋਂ ਰਜਿੰਦਰ ਰੈਫਰ ਕਰ ਦੋ ਰਜਿੰਦਰ ਰੈਫਰ ਕਰ ਦੋ ਵੀ ਇਹ ਤੁਹਾਡੇ ਤੋਂ ਕੇਸ ਨਹੀਂ ਆਉਂਦਾ ਵੀ ਜਿੰਦਰਾ ਰੈਫਰ ਕਰ ਦੋ ਇਹਨੇ ਮੈਨੂੰ ਇੱਕੋ ਹੀ ਗੱਲ ਕਹੀ ਗਈ ਵੀ ਉਹ ਤਾਂ ਠੀਕ ਆ ਠੀਕ ਆ ਠੀਕ ਆ ਠੀਕ ਆ ਅਸੀਂ ਚਾਰ ਪੰਜ ਜਣੇ ਸੀਗੇ ਇੱਕੋ ਹੀ ਗੱਲ ਕਹੀ ਜਾਣੋ ਵੀ ਜੇ ਤੁਹਾਡੇ ਤੋਂ ਨਹੀਂ ਕੇਸ ਆਉਂਦਾ ਤਾਂ ਰਜਿੰਦਰ ਰੈਫਰ ਕਰ ਦੋ ਕਹਿੰਦੇ ਨਹੀਂ ਜੀ ਠੀਕ ਆ ਠੀਕ ਆ ਸਾਨੂੰ ਵਰਧਮਨ ਹਸਪੀਟਲ ਬਲੱਡ ਲੈਂਡ ਭੇਜ ਤਾਂ ਪਿੱਛੇ ਸਾਨੂੰ ਕਹ ਸਟੱਡ ਹੋ ਗਈ ਜੀ ਨੇ ਨਹੀਂ ਬੱਚਾ ਹੋ ਗਿਆ ਸੀ ਬੱਚਾ ਹੋ ਗਿਆ ਬੱਚਾ ਠੀਕ ਆ ਜੀ ਬੱਚਾ ਨੋਰਮਲ ਬੱਚਾ ਠੀਕ ਆ ਜੀ ਇਹ ਪ੍ਰੈਗਨਨਸੀ ਕਿੰਨੇ ਮਹੀਨੇ ਦੀ ਸੀ ਇਹ ਪੂਰਾ ਪੂਰਾ ਟਾਈਮ ਆ ਜੀ ਪੂਰਾ ਟਾਈਮ ਆ ਜੀ ਵਿਆਹ ਨੂੰ ਕਿੰਨੇ ਹੋ ਗਏ ਵਿਆਹ ਨੂੰ ਉਹ 1 ਸਾਲ 1 ਮਹੀਨਾ ਹੋ ਗਿਆ ਜੀ ਨਹੀਂ ਸੀਨੀਅਰ ਡਾਕਟਰ ਸੀ ਇਥੇ ਨਹੀਂ ਆਪ ਇਹ ਤਾਂ ਕਿਹੜੇ ਆ ਜੀ ਇਹ ਤਾਂ ਹੋਰਾਂ ਦਾ ਵੀ ਜੀ ਕਿਸੇ ਨੂੰ ਹੋਰ ਕਾਣ ਕਰਨਗੇ ਜੀ ਤਾਂ ਹੁਣ ਤਾਂ ਮੈਨੂੰ ਕੋਈ ਤਾਂ ਜਨ ਕੀ ਲੱਗਦਾ ਹਸਪੀਟਲ ਹਸਪੀਟਲ ਦੀ ਐਮਰਜੈਂਸੀ ਕਰਨ ਹੋਈ ਹਾਂਜੀ ਹਾਂਜੀ ਆ ਅਸੀਂ ਬਾਰ ਬਾਰ ਕਿਹਾ ਜੀ ਜੇ ਨਹੀਂ ਤਾਂ ਅਸੀਂ ਲੈ ਜੰਨੇ ਸ੍ਰਿਜਿੰਦਰ ਨੂੰ ਲੈ ਜੰਨੇ ਤੁਸੀਂ ਮੀਤਨਾ ਦਿੱਤੀ ਤੁਸੀਂ ਹਾਂਜੀ ਆ ਤਲਾ ਅਸੀਂ ਤਲਾ ਦੇ ਗਿਆ ਅਸੀਂ ਤਾਂ ਬਗੈਰ ਹਸਪੀਟਲ ਵਾਲੇ ਭੱਜੇ ਕਿ ਕਿਤੇ ਰਹੇ ਹਸਪੀਟਲ ਹਾਂਜੀ ਚੌਕੀ ਲੈ ਕੇ ਜੀ ਲੈ ਗਏ ਕਿੰਦਾ ਦੀ ਕਾਰਵਾਈ ਦੀ ਮੰਗ ਕਾਰਵਾਈ ਇਹ ਬੰਦ ਹੋਣਾ ਚਾਹੀਦਾ ਜੀ ਕਿਸੇ ਹੋਰ ਨਾਲ ਵੀ ਹੋਵੇਗਾ ਜੀ ਇਹ ਬੰਦ ਹੋਣਾ ਚਾਹੀਦਾ ਜੀ ਇਹ ਹਸਪੀਟਲ ਕਿਹੜਾ ਇਹ ਵਾਦੀ ਹਸਪੀਟਲ ਆਈ ਤੁਹਾਨੂੰ ਕੀ ਲੱਗਦਾ ਇਹਨਾ ਬੋਰਡ ਲੱਗਿਆ ਨਾ ਕੁਝ ਲੱਗਿਆ ਕਿਦਾਂ ਲੱਗਦਾ ਤੁਹਾਨੂੰ ਇਹ ਤਾਂ ਨਿਰੰਪਰੇਲੀ ਆਈ ਨਵੀਂ ਬਿਲਡਿੰਗ ਬਣਾ ਰਹੇ ਆ ਪਹਿਲਾਂ ਉਧਰ ਸੀਗੇ ਹੁਣ ਇੱਧਰ ਬਣਾ ਰਹੇ ਸੀ ਐਂ ਹੀ ਬਾ ਚੋਰੀ ਚੁਪੇ ਕੇਸ ਕਰਦੇ ਆ ਇਹ ਸਭ ਤੇ ਪਹਿਲਾਂ ਵੀ ਪਰਚਾ ਹੋਇਆ ਇਹ ਵਾਦੀ ਹਸਪੀਟਲ ਮੇ ਜਿਹੜੇ ਇੱਕ ਡਾਕਟਰ ਸਾਹਿਬ ਹੈ ਉਹ ਡਿਲੀਵਰੀ ਦੀ ਸਰਜਰੀ ਨੋਰਮਲ ਜਿਹੜਾ ਆਪਰੇਸ਼ਨ ਨੋਰਮਲ ਜੋ ਡਿਲੀਵਰੀ ਹੁੰਦੀ ਹੈ ਉਹ ਪ੍ਰੋਸੈਸ ਤੇ ਤੂੰ ਇੱਕ ਬੇਬੀ ਸਵੇਰ ਆਜ ਜਨਮ ਲੀਤੀ ਸੀਗੀ ਫਿਰ ਉੱਤੇ ਬਾਅਦ ਮਦਰ ਦੀ ਡੈਥ ਹੋ ਗਈ ਸੀ ਕਿ ਤੋ ਇਹ ਅੱਜ ਕੰਪਲੇਂਟ ਜਿਹੜੀ ਪਾਰਟੀ ਹੈ ਉਹ ਜਿਨਦੀ ਡੈਥ ਹੋਈ ਉਹਨਾਂ ਦੇ ਹਸਬੰਦ ਔਰ ਉਹਨਾਂ ਦੇ ਪਰਿਵਾਰ ਵਾਲੇ ਇੱਥੇ ਆਏ ਸੀਗੇ ਔਰ ਉਹ ਉਹਨਾਂ ਦੀ ਕੰਪਲੇਂਟ ਸੀਗੀ ਕਿ ਉਹ ਜਾਂਚ ਕੀਤੀ ਜਾਏ ਤੋ ਅਸੀਂ ਅਬ ਉਹਨਾਂ ਦਾ ਬਿਆਨ ਲੈ ਰਹੇ ਨੇ ਔਰ ਉਹਨਾਂ ਦੀ ਪੂਰੀ ਜਾਂਚ ਜਿਹੜੀ ਵੀ ਲੀਗਲ ਪ੍ਰੋਸੈਸ ਹੈ ਉਹ ਅਸੀਂ ਫੋਲੋ ਕਰਾਂਗੇ ਕਹਨੇ ਕਹਿ ਗਈ ਜਿਹੜਾ ਇਹ ਹਸਪਤਲ ਬੰਦ ਹੋਗਾ ਜਿਹਦੇ ਇਸ ਨੂੰ ਲੈ ਕੇ ਨਾ ਦੇਖੋ ਇਹ ਸਾਰੀ ਚੀਜ਼ ਹੈ ਨਾ ਇਸੀ ਜਾਲ ਦਾ ਵਿਸ਼ਾ ਹੈ ਔਰ ਜਿਹੜੇ ਹਸਪਤਲ ਬੰਦ ਕਰਨੇ ਦੀ ਬਾਤ ਹੈ ਉਹ ਇੱਕ ਅਥਾਰਟੀ ਨਹੀਂ ਹੈ ਬਹੁਤ ਕਈ ਅਥਾਰਟੀ ਨੋਡ ਹੁੰਦੀ ਹੈ ਨਾ ਸਾਰੀ ਚੀਜ਼ਾਂ ਵਿੱਚ ਐਡਮਿਨਿਸਟ੍ਰੇਸ਼ਨ ਵੀ ਹੁੰਦੀ ਹੈ ਸਾਡਾ ਕੰਮ ਹੈ ਜਿਹੜਾ ਇਹ ਕੇਸ ਹੈ ਨਾ ਦੀ ਇੱਕਦਮ ਬਿਨਾਂ ਪੱਖਪਾਤ ਇਨਪਾਰਸ਼ੀਅਲ ਇਨਕੁਆਇਰੀ ਕਰਨਾ ਉਹ اسی ਕਰਾ ਕੇ ਉਹ ਕਾਰਨਾ ਰੋਡ ਤੇ ਰੋਡ ਵੀ ਜਾਮ ਕਰਤਾ ਸੀ ਕਿਵੇਂ ਦੇਖ ਰਿਹਾ ਕਿ ਐਵੇਂ ਨਹੀਂ ਹੋ ਰਹੀ ਰੋਡ ਜਾਮ ਕਰਤਾ ਉਹ ਜੀ ਇੱਕ ਪਬਲਿਕ ਟਰਸਟ ਦੀ ਬਾਤ ਹੈ ਕਈ ਕਈ ਵਾਰੀ ਕਈ ਵਾਰੀ ਹੈ ਨਾ ਇਮੋਸ਼ਨਲ ਜਿਹੜਾ ਹੁੰਦੇ ਆ ਨਾ ਅਸੀਂ ਉਹ ਅਸੀਂ ਭੁੱਲ ਜਾਂਦੇ ਆ ਕਿ ਮਤਲਬ ਉਹਨਾਂ ਦਾ ਲਾਸ ਹੈ ਸਾਡਾ ਵੀ ਸਾਡਾ ਵੀ ਇੱਕ ਕਨੈਕਟ ਉਹ ਹੈ ਕਿ ਠੀਕ ਹੈ ਜੀ ਗਲਤ ਹੋਈ ਪਰ ਇੱਕ ਪੂਰੀ ਰੂਟ ਡਿਊਟੀ ਲੱਗੀ ਹੋਈ ਸੀ ਕਿ ਪੂਰੀ ਫੋਰਸ ਦੀ ਚੱਕੀ ਦੀ ਚੌਕੀ ਦੀ ਵੀ ਉਹ ਕਿ ਡਿਊਟੀ ਲੱਗੀ ਸੀ ਤਾਂ ਕਰਕੇ ਇੱਥੇ ਫੋਰਸ ਮਤਲਬ ਉਹਨਾਂ ਨੂੰ ਮਾਰਨਿੰਗ ਚ ਅਸੀਂ ਦੱਸਿਆ ਸੀਗੇ ਕਿ ਤੁਸੀਂ ਹੈ ਨਾ 1-2 ਘੰਟੇ ਚੁ ਇਟ ਕਰੋ ਅਸੀਂ ਸਾਰੀ ਕਾਰਵਾਈ ਕਰਾਂਗੇ ਉਹ ਹੁਣ ਕਾਰਵਾਈ ਕਰਨਗੇ ਕਿਉਂ ਜੀ ਕਾਰਵਾਈ ਕੀਤੀ ਜਾ ਰਹੀ ਹੈ ਸਟੇਟਮੈਂਟ ਲਏ ਗਏ ਨੇ اور ਇਨਵੈਸਟੀਗੇਸ਼ਨ ਜਾਰੀ ਹੈ